ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਅਸੀਂ ਕਹਿੰਦੇ ਪਏ ਸਰਬੱਤ ਦਾ ਭਲਾ, punjab ਦੇ ਵਿੱਚ ਹਰ ਤਰ੍ਹਾਂ ਦੇ ਧਰਮ ਆ, ਹਰ ਤਰ੍ਹਾਂ ਦੇ ਲੋਕ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਉੱਥੇ ਜਿੱਥੇ ਕੋਈ ਸਾਡੇ ਕੋਲ ਕੋਈ ਮਦਦ ਮੰਗਦਾ, ਅਸੀਂ ਉੱਥੇ ਮੂਹਰੇ ਖੜੇ ਹੁੰਦੇ ਆ ਜਾ ਕੇ ਤੁਹਾਡੇ ਕਰਕੇ। ਗੁਰੂ ਕਿਰਪਾ ਨਾਲ ਜਿੱਥੇ ਵੀ ਕੋਈ ਸਾਨੂੰ ਕੰਟੈਕਟ ਕਰਦਾ ਭਈ ਸਾਨੂੰ ਕੋਈ ਲੋੜ ਆ, ਕੋਈ ਲੋੜਵੰਦ ਪਰਿਵਾਰ ਜਾਂ ਬੱਚੇ ਬੱਚੀਆਂ ਹੋਣ, ਤੇ ਤੁਹਾਡੇ ਵੱਲੋਂ ਫਿਰ ਜਿਹੜਾ ਸਾਨੂੰ ਪਿਆਰ ਮਿਲਦਾ, ਦਾਨ ਮਿਲਦਾ, ਤੇ ਅਸੀਂ ਜਾ ਕੇ ਮੂਹਰੇ ਜਾ ਕੇ ਸੇਵਾ ਕਰ ਸਕਦੇ ਹਾਂ। ਤੇ ਰਾਧਿਕਾ ਜੀ, ਤੇ ਤੁਸੀਂ ਖਾਲਸਾ ਨੂੰ ਅਪਰੋਚ ਕੀਤਾ ਸੀਗਾ, ਤੁਸੀਂ ਮੇਰੇ ਖਿਆਲ ਪਟਿਆਲੇ ਰਹਿੰਦੇ ਜਾਂ ਬਾਹਰ ਰਹਿੰਦੇ ਪਟਿਆਲੇ ਤੋਂ?
ਨਹੀਂ ਜੀ, ਪਟਿਆਲੇ ਰਹਿੰਦੇ ਵੀਰ ਜੀ।
ਪਟਿਆਲੇ ਰਹਿੰਦੇ। ਤੇ ਤੁਸੀਂ ਖਾਲਸਾ ਨੂੰ ਕਿਉਂ ਅਪਰੋਚ ਕੀਤਾ ਸੀਗਾ ਉਸ ਵੇਲੇ, ਭਈ ਤੁਹਾਨੂੰ ਕੀ ਮਦਦ ਚਾਹੀਦੀ ਭੈਣ ਜੀ?
ਸਾਨੂੰ ਪੜ੍ਹਾਈ ਲਿਖਾਈ 'ਚ ਦਿੱਕਤ ਆ ਰਹੀ ਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਇਸ ਕਰਕੇ ਸਾਨੂੰ ਦੱਸਿਆ ਸੀ khalsa aid ਬਾਰੇ ਵੀ ਮਦਦ ਕਰਦੇ ਨੇ ਬੱਚਿਆਂ ਵਾਸਤੇ।
ਹਾਂਜੀ।
ਅਸੀਂ ਫਿਰ khalsa aid ਨੂੰ ਮਤਲਬ ਕਿ ਅਪਲਾਈ ਕੀਤਾ ਸੀ, ਉਹਨਾਂ ਨੇ ਸਾਡੀ ਵੀ ਸਹਾਇਤਾ ਕੀਤੀ ਬੱਚੇ।
ਹਾਂਜੀ।
ਪਿਛਲੇ ਸਾਲ ਤੋਂ ਹੀ ਟਰਾਈ ਕੀਤਾ ਸੀ ਅਸੀਂ।
ਹਾਂਜੀ ਹਾਂਜੀ, ਚੜ੍ਹਦੀ ਕਲਾ, ਬਹੁਤ ਵਧੀਆ।
ਹਾਂਜੀ ਹਾਂਜੀ, ਪਿਛਲੇ ਸਾਲ ਉਹਨਾਂ ਨੇ ਸਾਡੀ ਬੱਚਿਆਂ ਦੀ ਫੀਸ ਦਿੱਤੀ ਹੈ।
ਤੇ ਸਾਨੂੰ ਜਦੋਂ ਤੁਸੀਂ ਅਪਰੋਚ ਕੀਤਾ ਸਾਡੀ ਟੀਮ ਨੂੰ ਪਟਿਆਲੇ, ਤੁਹਾਡਾ ਕੀ ਤਜਰਬਾ ਸੀ? ਕਿੱਦਾਂ ਤੁਹਾਨੂੰ ਉਹਨਾਂ ਨੇ ਰਿਸੀਵ ਕੀਤਾ, ਭਈ ਗੱਲ ਚੰਗੀ ਤਰ੍ਹਾਂ ਕੀਤੀ, ਕਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ ਉਹਨਾਂ ਨੇ?
ਸਰ ਜੀ, ਫੋਨ ਤੇ ਹੀ ਸਾਡੀ ਗੱਲ ਹੋਈ ਸੀ ਉਹਨਾਂ ਨਾਲ। ਫੋਨ ਤੇ ਹੀ ਉਹਨਾਂ ਨੇ ਸਾਨੂੰ, ਅਸੀਂ ਮਦਦ ਮੰਗੀ ਉਹਨਾਂ ਤੋਂ, ਉਹਨਾਂ ਨੇ ਫੋਨ ਤੇ ਸਾਡੇ ਨਾਲ ਗੱਲਬਾਤ ਕੀਤੀ, ਫੋਨ ਤੇ ਸਾਡਾ ਸਾਰਾ ਕੰਮ ਹੋ ਗਿਆ ਸੀ।
ਹਾਂਜੀ। ਤੇ ਇੱਥੇ ਕਿੰਨਾ ਔਖਾ ਹੁੰਦਾ ਜੇ ਕਹਿ ਲਓ ਭਈ khalsa aid ਨਾ ਹੁੰਦੀ ਤੇ ਤੁਹਾਡੀ ਮਦਦ ਕਰਦੇ, ਤੁਸੀਂ ਵੀ ਕਿੱਥੇ ਜਾਣਾ ਸੀ, ਕੀ ਹੋਣਾ ਸੀ ਨਿੱਕੀਆਂ ਦਾ, ਜਿਹੜੇ ਕਿੰਨੀ ਹੁਸ਼ਿਆਰ ਆ ਪੜ੍ਹਨ ਲਿਖਾਈ ਦੇ ਵਿੱਚ, ਪੜ੍ਹਾਈ ਲਿਖਾਈ ਦੇ ਵਿੱਚ, ਫਿਰ ਉਹਨਾਂ ਦਾ ਕੀ ਬਣਨਾ ਸੀ?
ਜੀ ਬਸ ਬੱਚਿਆਂ ਦੀ ਪੜ੍ਹਾਈ ਵਿੱਚ ਰੁਕ ਰਹੀ ਸੀ ਬਸ। ਹਾਂਜੀ, ਬੱਚਿਆਂ ਦੀ ਪੜ੍ਹਾਈ ਵਿੱਚ ਰੁਕ ਜਾਂਦੀ, ਬਸ ਥੋੜਾ ਔਖਾ ਹੋ ਰਿਹਾ ਸੀ ਕਰਨ ਵਾਸਤੇ ਵੀ। ਘਰ ਦੇ ਹਾਲਾਤ ਵੀ ਥੋੜਾ ਐਵੇਂ ਸੀ, ਮੰਮੀ ਪਾਪਾ ਬਿਮਾਰ ਸੀ ਪਹਿਲਾਂ, ਇਸ ਕਰਕੇ।
ਹਾਂਜੀ ਹਾਂਜੀ, ਬਹੁਤ ਵਧੀਆ, ਤੁਹਾਨੂੰ ਤਸੱਲੀ ਹੋ ਗਈ ਥੋੜ੍ਹੀ ਜਿਹੀ ਭਈ ਹੁਣ ਪੜ੍ਹਾਈ ਲਿਖਾਈ ਚੱਲੀ ਜਾਊਗੀ।
ਹਾਂਜੀ, khalsa aid, ਹਾਂਜੀ। ਹਾਂਜੀ ਹਾਂਜੀ, ਹੁਣ ਸਾਨੂੰ ਬੱਚਿਆਂ ਦੀ ਟੈਨਸ਼ਨ ਨਹੀਂ ਹੈ, ਚਲੋ ਬੱਚਾ ਪੜ੍ਹ ਜਾਣਗੇ ਜਿੰਨਾ ਉਹ ਚਾਹੁੰਦੇ ਆ ਪੜ੍ਹਨਾ ਚਲੋ।
ਬਹੁਤ ਵਧੀਆ। ਇਹੀ ਕਹਿੰਦੇ ਅਸੀਂ ਭਈ ਜੇ ਪੜ੍ਹਾਈ ਕਿਸੇ ਨੂੰ ਪੜ੍ਹਾ ਦਿਓ ਪਰਿਵਾਰ ਦੇ ਵਿੱਚ, ਉਹ ਸਾਰਾ ਪਰਿਵਾਰ ਚੱਕ ਲੈਂਦੇ ਆ। ਇਹਦਾ ਖਰਚਾ ਵੀ ਇੰਨਾ ਹੁੰਦਾ, ਪਰ ਤੁਸੀਂ ਸਾਡੇ ਨਾਲ ਜੁੜੇ ਹੋ ਆ, ਅਸੀਂ ਮੋਹਰੇ ਹੋ ਕੇ ਕਰ ਸਕਦੇ ਗੁਰੂ ਕਿਰਪਾ ਨਾਲ। ਤੁਸੀਂ ਜਿਹੜੇ ਪਰਿਵਾਰ ਦੀ ਜ਼ਿੰਦਗੀਆਂ ਬਦਲ ਜਾਂਦੀਆਂ। ਤੁਹਾਡਾ ਬਹੁਤ ਧੰਨਵਾਦ ਸੰਗਤ ਜੀ, ਤੁਸੀਂ khalsa aid ਨੂੰ ਇੰਨਾ ਸਪੋਰਟ ਕਰਦੇ ਤੇ ਪਿਆਰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।